ਖਨੌਰੀ ਬਾਰਡਰ ਤੋਂ ਵੱਡੀ ਖਬਰ ਸਾਹਮਣੇ ਆਈ ਹੈ। ਖਨੌਰੀ ਮੋਰਚੇ ਦੇ ਕਿਸਾਨ ਲੀਡਰ ਦੀ ਅਚਾਨਕ ਸਿਹਤ ਵਿਗੜ ਗਈ ਹੈ। ਜੀ ਹਾਂ, ਬਲਦੇਵ ਸਿੰਘ ਸਿਰਸਾ ਨੂੰ ਹਾਰਟ ਅਟੈਕ ਆਇਆ ਹੈ, ਜਿਸ ਦੇ ਚੱਲਦੇ ਉਹਨਾਂ ਨੂੰ ਪਟਿਆਲਾ ਦੇ ਸਰਕਾਰੀ ਰਾਜਿੰਦਰਾ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਸਵੀਰਾਂ ਸਾਹਮਣੇ ਆਈਆਂ ਨੇ ਖਨੌਰੀ ਬਾਰਡਰ ਤੋਂ, ਜਿੱਥੇ ਕਿ ਉਸ ਸਮੇਂ ਹਲਚਲ ਮਚ ਗਈ ਜਦੋਂ ਬਲਦੇਵ ਸਿੰਘ ਸਿਰਸਾ, ਜੋ ਕਿ ਕਿਸਾਨੀ ਲੀਡਰ ਹਨ, ਤਾਂ ਉਹਨਾਂ ਦੀ ਅਚਾਨਕ ਸਿਹਤ ਵਿਗੜ ਜਾਂਦੀ ਹੈ, ਉਹਨਾਂ ਨੂੰ ਹਾਰਟ ਅਟੈਕ ਆਇਆ। ਤਾਂ ਦੱਸਿਆ ਵੀ ਜਾ ਰਿਹਾ ਕਿ ਕਰੀਬ ਵੀਹ ਦਿਨ ਪਹਿਲਾਂ ਵੀ ਉਹਨਾਂ ਨੂੰ ਹਾਰਟ ਅਟੈਕ ਆਇਆ ਸੀ, ਤਾਂ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਤੋਂ ਉਹਨਾਂ ਨੇ ਸਟੰਟ ਪਵਾਇਆ ਸੀ। ਤਾਂ ਦੱਸ ਦਈਏ ਕਿ ਕੱਲ ਨੂੰ ਤੇਰਾਂ ਫਰਵਰੀ ਹੈ, ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਮੋਰਚਾ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਲੱਗਿਆ ਹੋਇਆ, ਜਿਸ ਨੂੰ ਕਿ ਕੱਲ ਨੂੰ ਇੱਕ ਸਾਲ ਪੂਰਾ ਹੋਣ ਜਾ ਰਿਹਾ ਤੇ ਇਸ ਨੂੰ ਇਸ ਮੋਰਚੇ ਨੂੰ ਕੱਲ ਨੂੰ ਸੰਬੋਧਨ ਕਰਨਗੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਜਿਸ ਦੀਆਂ ਕਿ ਤਿਆਰੀਆਂ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ। ਕੱਲ ਨੂੰ ਵੱਡੀ ਮਹਾਪੰਚਾਇਤ ਹੋਣ ਜਾ ਰਹੀ ਹੈ ਖਨੌਰੀ ਬਾਰਡਰ ਤੇ। ਤਾਂ ਦੱਸ ਦਈਏ ਕਿ ਇਸ ਦੇ ਮੱਦੇਨਜ਼ਰ ਅੱਜ ਬਲਦੇਵ ਸਿੰਘ ਸਿਰਸਾ ਦੀ ਅਚਾਨਕ ਸਿਹਤ ਵਿਗੜ ਜਾਂਦੀ ਹੈ, ਉਹਨਾਂ ਨੂੰ ਹਾਰਟ ਅਟੈਕ ਆਇਆ ਤੇ ਤੁਰੰਤ ਉਹਨਾਂ ਨੂੰ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਅਜੇ ਕਿਸ ਤਰ੍ਹਾਂ ਦੀ ਬਣੀ ਹੋਈ ਹੈ ਇਹ ਜਾਣਕਾਰੀ ਸਾਹਮਣੇ ਨਹੀਂ ਆਈ। ਉਹਨਾਂ ਨੂੰ ਤੁਰੰਤ ਜਿਹੜਾ ਕਿ ਹਸਪਤਾਲ ਲਿਜਾਇਆ ਗਿਆ। ਕਰੀਬ ਵੀਹ ਦਿਨ ਪਹਿਲਾਂ ਵੀ ਉਹਨਾਂ ਨੂੰ ਹਾਰਟ ਅਟੈਕ ਆਇਆ ਸੀ ਅਤੇ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਤੋਂ ਉਹਨਾਂ ਨੂੰ ਸਟੰਟ ਪਵਾਇਆ ਗਿਆ ਸੀ। ਤਾਂ ਦੱਸ ਦਈਏ ਕਿ ਅੱਜ ਖਨੌਰੀ ਬਾਰਡਰ ਤੇ ਬਲਦੇਵ ਸਿੰਘ ਸਿਰਸਾ ਜਦੋਂ ਮੌਜੂਦ ਸੀ ਤਾਂ ਉਹਨਾਂ ਦੀ ਅਚਾਨਕ ਸਿਹਤ ਵਿਗੜ ਗਈ।
ਸਬਸਕ੍ਰਾਈਬ ਕਰੋ ChardiklaTimeTV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard, find authentic Indian cuisine, or scan Q R code to contact us. Pizza Twist, taste with twist, order today, call or visit website or scan Q R code to contact us. New India Market, or scan Q R code to contact us. Taba Indian Cuisine, Tracy, find authentic Indian cuisine in Tracy, or scan Q R code to contact us. Bila Market, scan Q R code to contact us. Simi Valley Family Dental Office, or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.